বারবার ਬੇਨਤੀ ਕਰਦਾ ਵੀ ਇਹਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ ਕੋਈ ਵੀ ਸਕੂਲ ਸੋਡੇ ਕੋਲੋਂ ਜਬਰੀ ਸੋਡੇ ਜਵਾਗ ਦਾ ਆਧਾਰ ਕਾਰਡ ਮੰਗਦਾ ਕੋਈ ਪੈਨ ਕਾਰਡ ਮੰਗਦਾ ਕੋਈ ਜਬਰੀ ਫਾਰਮ ਭਰਦਾ ਮੈਡੀਕਲ ਆ ਮੈਨੂੰ ਜਿੱਥੇ ਮਰਜ਼ੀ ਸਾਧਦੋ ਫਿਰ ਮੈਂ ਕੱਢੂ ਅੰਦਰੇ ਕੀੜੇ ਜਿਹੜੇ ਨਾਲ ਦਿਮਾਗ ਸਕੂਲਾਂ ਵਾਲੇ ਦੇ ਭੜੇ ਆ ਇਹਨਾਂ ਨੇ ਕੱਲ ਪੁੱਛੋ ਸਾਨੂੰ ਕੋਈ ਵੀ ਸਿੱਖਿਆ ਮੰਤਰਾਲੇ ਵੱਲੋਂ ਕੋਈ ਲਿਖਤੀ ਦਿਖਾ ਦਿਓ ਵੀ ਤੁਸੀਂ ਜਬਰੀ ਸਾਡਾ ਇਹ ਬਣਾ ਸਕਦੇ ਹੋ ਜਵਾਗ ਦਾ ਸੋਡੀ ਸਹਿਮਤੀ ਬਿਨਾਂ ਕੋਈ ਨਹੀਂ ਬਣਦਦੀ ਆਪਾਂ ਬਣਾਉਣਾ ਨਹੀਂ ਬਾਈ ਥੋੜੀ ਸਾਰੀ ਜਾਣਕਾਰੀ ਇਕੱਤਰ ਕੀਤੀ ਉਹ ਛੋਟੇ ਜਵਾਕਾਂ ਨੂੰ ਵੀ ਨਹੀਂ ਬਖਸ਼ਦੇ ਛੋਟਾ ਜੋੜੀ ਦਿੱਤਾ ਸਾਰਾ ਲਿੰਕ ਹੀ ਕਰਦੇ ਸਾਰੇ ਆਧਾਰ ਕਾਰਡ ਪੈਨ ਕਾਰਡ ਵੋਟ ਕਾਰਡ ਸਭ ਲਿੰਕ ਕਰਤਾ ਉਹ ਜਾਣਕਾਰੀ ਇਕੱਠੀ ਕਰ ਹੀ ਰਹੇ ਐ ਸੋ ਮੇਰਾ ਵੀਰੇ ਨੂੰ ਬੱਦ ਤੋਂ ਬਾਦ ਅੱਗੇ ਪਹੁੰਚਾ ਦਿਓ ਭਰਾ ਬਣ ਕੇ ਤੁਹਾਨੂੰ ਬੇਨਤੀ ਆ ਸਤਿ ਸ੍ਰੀ ਅਕਾਲ ਪੰਜਾਬੀਓ ਮੈਂ ਬਹੁਤ ਘੱਟ ਮੌਕਿਆਂ ਤੇ ਤੁਹਾਨੂੰ ਇਹ ਗੱਲ ਕਹਿਣਾ ਹੁੰਦਾ ਕਿ ਐਸ ਵੀਡੀਓ ਨੂੰ ਅੱਗੇ ਸਾਂਝਾ ਕਰ ਦਿਓ ਜਿਹੜੇ ਖਾਸ ਸਨੇਹ ਹੁੰਦੇ ਆ ਮਹੱਤਵਪੂਰਨ ਮਸਲੇ ਹੁੰਦੇ ਆ ਉਨਾ ਸਮਿਆਂ ਤੇ ਮੈਂ ਪੰਜਾਬੀਆਂ ਨੂੰ ਕਹਿਣਾ ਹੁੰਦਾ ਵੀ ਇਹ ਮੇਰੀ ਗੱਲ ਕੱਲੇ-ਕੱਲੇ ਇਨਸਾਨ ਤੱਕ ਸਾਡੀਆਂ ਮਾਮਾਂ ਭੈਣਾਂ ਬੱਚਿਆਂ ਨੌਜਵਾਨਾਂ ਬਜ਼ੁਰਗਾਂ ਤੱਕ ਹਰ ਘਰ ਤੱਕ ਹਰ ਪੰਜਾਬੀ ਤੱਕ ਇਹ ਗੱਲ ਪਹੁੰਚਣੀ ਬੜੀ ਲਾਜ਼ਮੀ ਆ ਤਾਂ ਤੁਹਾਨੂੰ ਕਹਿਣਾ ਵੀ ਜਿਹੜਾ ਵੀ ਬੰਦਾ ਜੁੜੂਗਾ ਮੇਰਾ ਫਿਰ ਸਾਂਝੇ ਵਾਲਾ ਬਟਨ ਦੱਬੀ ਤੁਰੇ ਜਾਏ ਉਹ ਤੇ ਇਹ ਗੱਲ ਹਰ ਘਰ ਤੱਕ ਮੈਂ ਕਿਉਂ ਕਹਿਣਾ ਵੀ ਪਹੁੰਚਣੀ ਚਾਹੀਦੀ ਹੈ ਕਿਉਂਕਿ ਇਹ ਮਸਲਾ ਇਹ ਗੱਲ ਵਾ ਜਿਹੜੀ ਮੈਂ ਕਰਨ ਜਾ ਰਿਹਾ ਤੁਹਾਡੇ ਬੱਚਿਆਂ ਨਾਲ ਜੁੜੀ ਹੋਈ ਗੱਲ ਆ ਤੁਹਾਡੇ ਜਵਾਕਾਂ ਦੇ ਭਵਿੱਖ ਨਾਲ ਜੁੜੀ ਹੋਈ ਗੱਲ ਹੈ ਤਾਂ ਕਹਿੰਦਾ ਵੀ ਇਹ ਹਰ ਬੰਦੇ ਲਈ ਜਿਹਦਾ ਜਵਾਕ ਐਸ ਵੇਲੇ ਸਕੂਲ 'ਚ ਪੜਦਾ ਉਹ ਪਹਿਲੀ ਕੱਚੀ 'ਚ ਪੜਦਾ ਪੱਕੀ 'ਚ ਪੜਦਾ ਦੂਜੀ 'ਚ ਪੜਦਾ ਦਸਵੀਂ 'ਚ ਪੜਦਾ 12ਵੀਂ 'ਚ ਪੜਦਾ ਜਿਹੜੀ ਵੀ ਕਲਾਸ 'ਚ ਪੜਦਾ ਉਹਨਾਂ ਬੱਚਿਆਂ ਲਈ ਤੇ ਉਹਨਾਂ ਮਾਪਿਆਂ ਲਈ ਮੇਰੀ ਅੱਜ ਦੀ ਗੱਲ ਸੁਣਨੀ ਬਹੁਤ ਅਤੀ ਜ਼ਰੂਰੀ ਆ ਤਾਂ ਕਹਿੰਦਾ ਮੇਰਾ ਵੀ ਇਹਨੂੰ ਬਾਤ ਤੋਂ ਬਾਤ ਸਾਂਝਾ ਕਰਦੇ ਤੁਰੇ ਜਾਇਓ ਬਹੁਤ ਮਹੱਤਵਪੂਰਨ ਗੱਲ ਮੈਂ ਕਰਨ ਜਾ ਰਿਹਾ ਹਾਂ ਤੁਹਾਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਹੋਣੇ ਆ ਕਿਸੇ ਮੈਡਮ ਦਾ ਕਿਸੇ ਪ੍ਰਿੰਸੀਪਲ ਦਾ ਕਿਸੇ ਮੈਨੇਜਮੈਂਟ ਦਾ ਸਾਰੇ ਸਕੂਲਾਂ 'ਚ ਫੋਨ ਆ ਰਹੇ ਆ ਜਵਾਕਾਂ ਦੇ ਮਾਵਾ ਨੂੰ ਜਵਾਕਾਂ ਦੇ ਪਿਓ ਨੂੰ ਜਾਂ ਜਿਹੜੇ ਵੀ ਜਵਾਕਾਂ ਦੇ ਕੋਈ ਪਰਿਵਾਰ ਦੇ ਮੈਂਬਰ ਆ ਉਹਨਾਂ ਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਆ ਉਹ ਕਹਿ ਰਹੇ ਆ ਵੀ ਛੋਡੇ ਬੱਚੇ ਦੀ ਛੋਡੇ ਜਵਾਕ ਦੀ ਅਪਾਰ ਆਈਡੀ ਬਣਾਉਣੀ ਆ ਤੁਸੀਂ ਆਪਣੇ ਬੱਚੇ ਦਾ ਆਧਾਰ ਕਾਰਡ ਭੇਜੋ ਜੀ ਤੇ ਲੋਕ ਟੜਾ ਟੜਾ ਆਧਾਰ ਕਾਰਡ ਭੇਜ ਰਹੇ ਆ ਸਕੂਲਾਂ ਨੂੰ ਉਹ ਬੂਝੜੋ ਫਿਰ ਤੁਸੀਂ ਕਹਿੰਨਾ ਗਾਲਾਂ ਕੱਢਦਾ ਇਹ ਜਾਂ ਇਹ ਸ਼ਬਦ ਬੋਲਦਾ ਦੁੱਖ ਲੱਗਦਾ ਗੁੱਸਾ ਆਉਂਦਾ ਸੋਡੀਆਂ ਅਕਲ ਤੇ ਜਿਹੜਾ ਅਕਲ ਨਾਲ ਜਨਾਜ਼ਾ ਨਿਕਲਿਆ ਪਿਆ ਜਿਹੜੇ ਬਹੁਤ ਤੌਰ ਤੇ ਤੁਸੀਂ ਕੰਗਾਲ ਹੋ ਚੁੱਕੇ ਹੋ ਸੋਨੂੰ ਜੋ ਮਰਜੀ ਸਕੂਲ ਕਹਿ ਦੇਣਾ ਅਸੀਂ ਸਕੂਲਾਂ ਵਾਲਿਆਂ ਨੂੰ ਰੱਬਵੰਨੀ ਬੈਠੇ ਆ ਅਸੀਂ ਪੜਤਾਲ ਨਹੀਂ ਕਰਨੀ ਹੁੰਦੀ ਬਿ ਸਕੂਲ ਵਾਲੇ ਕਿਉਂ ਕਹਿ ਰਹੇ ਆ ਕਾਹ ਦੀ ਖਾਤਰ ਆਧਾਰ ਕਾਰਡ ਮੰਗ ਰਹੇ ਆ ਚੁੱਪ ਕਰਕੇ ਭੇਜੀ ਜਾਂਦੇ ਆ ਤੁਹਾਡੀ ਬੋਲੀ ਦੀ ਐਸੀ ਤਾਂ ਅਸੀਂ ਕਰੀ ਜਾਂਦੇ ਆ ਸਕੂਲਾਂ ਨਾਸ ਮਾਰ ਜਾਂਦੇ ਆ ਤੁਸੀਂ ਉੱਥੇ ਨਿਕਲੇ ਜਾ ਕੇ ਖੜੇ ਪਤਾ ਕੀਤਾ ਇਤਿਹਾਸ ਵਿਗਾੜੀ ਜਾਂਦੇ ਆ ਸਿਹਤ ਵਿਗਾੜੀ ਜਾਂਦੇ ਆ ਉੱਥੇ ਨਹੀਂ ਖੜਾ ਖੜੇ ਕਦੇ ਜਾ ਕੇ ਆਪਣੇ ਜਵਾਕਾ ਮੰਗਦਾ ਅੱਜ ਉਹ ਤੁਹਾਡੇ ਜਵਾਕਾਂ ਦੇ ਆਧਾਰ ਕਾਰਡ ਮੰਗ ਰਹੇ ਆ ਤੁਸੀਂ ਤੁਹਾਡੇ ਜਵਾਕ ਦਾ ਤੇ ਨਾਲ ਮਾਂ ਦਾ ਆਧਾਰ ਕਾਰਡ ਭੇਜੋ ਮੈਨੂੰ ਪਤਾ ਕਿਦੋਂ ਪਤਾ ਲੱਗਿਆ ਅੱਜ ਸਵੇਰੇ ਮੇਰੇ ਘਰ ਵਾਲੇ ਨੂੰ ਫੋਨ ਆਇਆ ਸਕੂਲ ਚੋਂ ਵੀ ਤੁਹਾਡੇ ਜਵਾਗ ਦਾ ਆਧਾਰ ਕਾਰਡ ਭੇਜੋ ਜੀ ਉਹਨੇ ਮੈਨੂੰ ਪੁੱਛ ਲਿਆ ਕਿ ਸਕੂਲ ਆਧਾਰ ਕਾਰਡ ਮੰਗਦੇ ਆ ਮੈਂ ਸਕੂਲ 'ਚ ਫੋਨ ਲਾ ਲਿਆ ਮੈਂ ਦੱਸੋ ਜੀ ਕਾ ਦੀ ਖਾਤਰ ਮੰਗਦੇ ਹੋ ਕਹਿੰਦੇ ਜੀ ਆ ਪੀ ਆਰ ਆਈ ਬਣਾਉਣੀ ਆ ਕਿਹੜੀ ਮਖਾ ਪੀ ਆਰ ਆਈ ਕਹਿੰਦੇ ਸੈਂਟਰ ਦੀ ਕੋਈ ਸਕੀਮ ਹੈ ਉਹਦੇ ਤਹਿਤ ਆ ਪੀ ਆਰ ਆਈ ਬਣਾਉਣੀ ਆ ਤੁਹਾਡੇ ਬੱਚੇ ਦੀ ਮਖੇ ਕਾ ਦੀ ਖਾਤਰ ਹੈ ਕਹਿੰਦੇ ਸਾਨੂੰ ਵੀ ਨਹੀਂ ਪਤਾ ਸਕੂਲਾਂ ਨੂੰ ਵੀ ਨਹੀਂ ਪਤਾ ਸਕੂਲ ਦੇ ਪ੍ਰਿੰਸੀਪਲ ਨਾਲ ਮੈਂ ਗੱਲ ਕੀਤੀ ਕਹਿੰਦਾ ਮੈਨੂੰ ਵੀ ਨਹੀਂ ਪਤਾ ਕਾ ਦੀ ਖਾਤਰ ਹੈ ਫਿਰ ਮੈਂ ਜਦੋਂ ਸਾਰੀ ਗੱਲਬਾਤ ਇੱਕ ਦੋ ਬੰਦੇ ਨਾਲ ਚੰਡੀਗੜ੍ਹ ਗੱਲ ਕੀਤੀ ਪੱਤਰਕਾਰਾਂ ਨਾਲ ਗੱਲ ਕੀਤੀ ਹੋਰ ਜਿਹੜੇ ਮਾਹਰ ਬੰਦੇ ਨੇ ਸਿੱਖਿਆ ਦੇ ਐਜੂਕੇਸ਼ਨ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਬਾਈ ਇੱਕ ਸੈਂਟਰ ਨੇ ਆ ਪਾਰ ਆਈਡੀ ਇੱਕ ਨੀਤੀ ਲਾਗੂ ਕੀਤੀ ਐ ਉਹ ਛੋਟਾ ਜਵਾਕ ਜਿਹੜਾ ਪਹਿਲੀ ਕਲਾਸ 'ਚ ਵੀ ਪੜਦਾ ਹੈ ਪਹਿਲੀ ਕੱਚੀ 'ਚ ਪੜਦਾ ਜਿਹਨੂੰ ਐਲ ਕੇ ਜੀ ਯੂ ਕੇ ਜੀ ਨਰਸਰੀ ਕਹਿੰਦੇ ਆ ਉਹਦਾ ਵੀ ਆਧਾਰ ਕਾਰਡ ਮੰਗਿਆ ਜਾ ਰਿਹਾ ਤਾਂ ਕਿ ਛੋਟੀ ਸਾਰੀ ਜਿਹੜੀ ਜਾਣਕਾਰੀ ਸੋਡੇ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਵੇ ਦਖੋ ਆਪਣੀ ਸਾਰੇ ਸਾਡੇ ਜਵਾਕਾਂ ਦੀ ਜਾਣਕਾਰੀ ਸਾਡੇ ਬੱਚਿਆਂ ਦੇ ਆਧਾਰ ਕਾਰਡ ਪੈਨ ਕਾਰਡ ਨਾੜ ਜੋੜ ਕੇ ਉਹ ਕਿੱਥੋਂ ਤੱਕ ਲੈ ਕੇ ਜਾਣਗੇ ਉਹ ਕਿਧਰ ਨੂੰ ਜਾਣਕਾਰੀ ਜਾਣੀ ਐ ਸੋਡੀ ਜਿਹੜੀ ਗੁੱਤ ਜਿਹੜੀਆਂ ਆਪਣੀਆਂ ਹੁੰਦੀਆਂ ਗੱਲਾਂ ਬਾਤਾਂ ਆਧਾਰ ਕਾਰਡ ਦੀਆਂ ਪੈਨ ਕਾਰਡ ਦੀਆਂ ਵੋਟਰ ਕਾਰਡ ਦੀਆਂ ਕਿੱਥੋਂ ਤੱਕ ਵਰਤਣਗੇ ਆਪਾਂ ਨੂੰ ਕੋਈ ਪਤਾ ਨਹੀਂ ਅੰਦਰ ਖਾਤੇ ਇਹ ਆਪਾਰ ਆਈਡੀ ਦੇ ਰਾਹੀਂ ਇਹਨਾਂ ਨੇ ਸਕੀਮ ਚਲਾ ਦਿੱਤੀ ਪੂਰੇ ਦੇਸ਼ ਦੇ ਬੱਚਾ ਵੀ ਜਵਾਕਾਂ ਨੂੰ ਜਿਹੜੇ ਕੋਈ ਐਲਕੇ ਜੀ ਯੂਕੇ ਜੀ ਜਿਹਨੂੰ ਆਪਾਂ ਹਲੇ ਬੈਠ ਨਹੀਂ ਲੱਗਦਾ ਜਵਾਬ 2-3 ਸਾਲ ਦਾ ਹੁੰਦਾ ਉਹਦਾ ਵੀ ਥੋੜਾ ਜਿਹਾ ਆਈਡੀ ਕਾਰਡ ਆਪਾਰ ਆਈਡੀ ਬਣਾਈ ਜਾ ਰਹੀ ਆ ਤੇ ਤੁਹਾਡੇ ਉਹਨਾਂ ਬੱਚਿਆਂ ਦੇ ਆਧਾਰ ਕਾਰਡ ਮੰਗੇ ਜਾ ਰਹੇ ਭਰਾਵੋ ਹੁਣ ਕੱਲ ਨੂੰ ਥੋੜੇ ਜਵਾਕ ਨੂੰ ਇੱਕ ਹੋਰ ਸੁਣ ਲਿਓ ਇੱਕ ਨਵੀਂ ਗੱਲ ਮੈਨੂੰ ਪਤਾ ਲੱਗੀ ਆ ਤੁਹਾਡੇ ਜਵਾਕਾਂ ਦੇ ਸਕੂਲ ਦੇ ਵਿੱਚ ਮੈਡੀਕਲ ਫਾਰਮ ਭਰੇ ਜਾ ਰਹੇ ਆ ਜਾਣੇਗਾ ਤੁਸੀਂ ਮਨਜ਼ੂਰੀ ਦੇ ਰਹੇ ਸਾਡੇ ਜਵਾਗ ਨਾਲ ਜਿਹੜਾ ਮਰਜੀ ਐਕਸਪੈਰੀਮੈਂਟ ਕਰ ਲੋ ਤਜਰਬਾ ਕਰ ਲੋ ਜਿਹੜੀ ਮਰਜ਼ੀ ਦਵਾਈ ਦੇ ਦਿਓ ਜਿਹੜਾ ਮਰਜੀ ਵੈਕਸੀਨ ਲਾ ਦਿਓ ਜਿਹੜੀ ਮਰਜ਼ੀ ਤੁਸੀਂ ਇੱਥੇ ਵਰਤ ਲੋ ਟੀਕਾ ਕੋਈ ਓਏ ਸਮਝੋ ਇਹ ਗੱਲ ਨੂੰ ਸਮਝੋ ਭਰਾਵੋ ਅਕਲ ਦੇਓ ਓਏ ਬੁੱਝੜੋ ਅਕਲ ਦੇਣਿਓ ਪੰਜਾਬੀ ਕੋ ਇੰਨੇ ਲਾਈ ਲੱਗ ਮਗਰ ਨਾ ਲੱਗਿਆ ਕਰੋ ਸੋਚੋ ਕੀ ਹੋ ਰਿਹਾ ਫਿਰ ਮੈਂ ਜਾਣਕਾਰੀ ਇਕੱਠੀ ਕਰੀ ਤਾਂ ਸਾਨੂੰ ਮੈਂ ਦੱਸਦਾ ਹਾਂ ਜਿਹੜੀ ਆਪਾਰ ਆਈਡੀ ਆ ਸੁਣ ਲੋ ਧਿਆਨ ਦੇ ਨਾਲ ਗੱਲਾਂ ਮੇਰਾ ਵੀ ਸਾਂਝੀਆਂ ਕਰਦੇ ਜਾਓ ਨਾਲ ਦੇ ਨਾਲ ਜੁੜਦੇ ਜਾਓ ਗੱਲ ਬਹੁਤ ਕੀਮਤੀ ਆ ਮੈਨੂੰ ਤੇ ਮੁੰਡੇ ਨੇ ਭੇਜੀ ਆ ਜਿਹੜੀ ਆਪਾਰ ਆਈਡੀ ਦੀ ਜਿਹੜੀ ਉਹਨਾਂ ਨੇ ਆਰਟੀਆਈ ਪਾ ਕੇ ਜਾਣਕਾਰੀ ਲਈ ਆ ਜਿਹੜੀ ਐਜੂਕੇਸ਼ਨ ਮਿਨਿਸਟਰੀ ਆ ਸੈਂਟਰ ਦੀ ਉਹਦੇ ਕੋਲੋਂ ਉਹ ਸਾਫ ਤੌਰ ਤੇ ਲਿਖਿਆ ਹੋਇਆ ਵੀ ਬਿਨਾ ਮਾਤਾ ਪਿਤਾ ਕੀ ਸਹਿਮਤੀ ਕੇ ਜੈ ਆਈਡੀ ਨਹੀਂ ਬਣਾਈ ਜਾਏਗੀ ਇਸਕੇ ਲਈ ਸਕੂਲ ਕਿਸੇ ਪ੍ਰਕਾਰ ਕੀ ਜ਼ਬਰਦਸਤੀ ਨਹੀਂ ਕਰ ਸਕਤੇ ਜੇਦੀ ਮਾਤਾ ਪਿਤਾ ਚਾਹੇ ਤਾਂ ਆਪਣੀ ਜੈ 70 ਦੇਣੇ ਕੇ ਬਾਅਦ ਹੀ ਜੇ ਜਿਹੜੀ ਅਪਾਰ ਆਈਡੀ ਬਣਾਈ ਜਾਏਗੀ ਜਾਣੇ ਕਿ ਜੇ ਮਾਪੇ ਸਹਿਮਤਾਂ ਤਾਂ ਇਹ ਅਪਾਰ ਆਈਡੀ ਬਣਾਈ ਜਾਣੀ ਆ ਸੋ ਭਰਾਵੋ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਵੀ ਸਕੂਲ ਵਾਲਾ ਤੁਹਾਡੇ ਕੋਲੇ ਆਧਾਰ ਕਾਰਡ ਮੰਗਦਾ ਆਧਾਰ ਕਾਰਡ ਨਾ ਦਿਓ ਆਪਣੇ ਜਵਾਕਾਂ ਦੇ ਸੋਡੀ ਕੁੱਲ ਜਾਣਕਾਰੀ ਚ ਕੁੱਲ ਇਨਫੋਰਮੇਸ਼ਨ ਥੋੜੀ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਣੀ ਆ ਇਹ ਇਹ ਚੱਲ ਰਿਹਾ ਕੰਮ ਇੱਥੇ ਜਦੋਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਵੇਂ ਜ਼ਬਰਦਸਤੀ ਧੱਕੇ ਦੇ ਨਾਲ ਲੋਕਾਂ ਦੇ ਕਰੋਨਾ ਦਾ ਟੀਕਾ ਲਾਇਆ ਗਿਆ ਸੀ ਆਹੀ ਤਰੀਕਾ ਹੁਣ ਵਾਪਰਨਾ ਹੋਣਾ ਸਾਡੇ ਨਾਲ ਸਾਨੂੰ ਦੱਸਿਆ ਨਹੀਂ ਜਾ ਰਿਹਾ ਮੈਂ ਇੱਕ ਬੇਨਤੀ ਕਰਦਾ ਜਿਹੜਾ ਵੀ ਸਕੂਲ ਤੁਹਾਨੂੰ ਪ੍ਰਿੰਸੀਪਲ ਕੋਈ ਪ੍ਰਬੰਧਕ ਤੁਹਾਨੂੰ ਫੋਨ ਕਰਦਾ ਵੀ ਤੁਹਾਡੇ ਬੱਚੇ ਦਾ ਆਧਾਰ ਕਾਰਡ ਭੇਜੋ ਪੈਨ ਕਾਰਡ ਭੇਜੋ ਦੀ ਆਪਾਰ ਆਈਡੀ ਬਣਾਉਣੀ ਆ ਉਹਨੂੰ ਕਹੇ ਭਾਈ ਸਾਹਿਬ ਲਿਆ ਲਿਖਤੀ ਦੇ ਤੇਰੇ ਕੋਲ ਕੋਲ ਕਿ ਸਿੱਖਿਆ ਮੰਤਰਾਲੇ ਵੱਲੋਂ ਲੈ ਕੇ ਆਇਆ ਹੋਇਆ ਕੁਪ ਭਾਰਤ ਦਾ ਜਿਹੜਾ ਐਜੂਕੇਸ਼ਨ ਮਿਨਿਸਟਰੀ ਆ ਉਹਦੇ ਵੱਲੋਂ ਲੈ ਕੇ ਆਇਆ ਹੋਇਆ ਲਿਆ ਦਿਖਾਉ ਕੁ ਲਿਖਤੀ ਹੈ ਰਸੀ ਦੇ ਦਿੰਨੇ ਆ ਉਹ ਲਿਖਿਆ ਕੀ ਹੋਇਆ ਉਹ ਤੁਹਾਨੂੰ ਮੈਂ ਵੀ ਦੱਸ ਦੂੰਗਾ ਤੁਸੀਂ ਪੜ ਲਿਓ ਸਾਰੀਆਂ ਮੈਂ ਤੇ ਸਾਂਝੀਆਂ ਵੀ ਕਰ ਦੂੰਗਾ ਪਾ ਵੀ ਦੂੰਗਾ ਬੱਚਾ ਵੀ ਜਿਹੜੀ ਭਾਰਤ ਦੀ ਐਜੂਕੇਸ਼ਨ ਮਿਨਿਸਟਰੀ ਆ ਉਹਨੇ ਕਿਹੜੀਆਂ ਕਿਹੜੀਆਂ ਗਾਈਡਲਾਈਨਾਂ ਰੱਖੀਆਂ ਹੋਈਆਂ ਨੇ ਇੱਕ ਤਾਂ ਉਹ ਦੱਸ ਹੀ ਦਿੱਤਾ ਬਿਨਾ ਪਰਿਵਾਰ ਦੀ ਮਾਪਿਆਂ ਦੀ ਸਹਿਮਤੀ ਬਿਨੋਂ ਸੋਡੇ ਬੱਚੇ ਦੀ ਸਕੂਲ ਦੇ ਵਿੱਚ ਅਪਾਰ ਆਈਡੀ ਨਹੀਂ ਬਣ ਸਕਦੀ ਦੂਜੀ ਗੱਲ ਸਿੱਧੇ ਰੂਪ ਦੇ ਵਿੱਚ ਜਿਹੜਾ ਕੇਂਦਰਾ ਦਖਲ ਦੇ ਰਿਹਾ ਆਹ ਦੇਖੋ ਅਪਾਰ ਆਈਡੀ ਦੀ ਗੱਲ ਕਿਸੇ ਤੁਹਾਨੂੰ ਸਰਕਾਰ ਦੇ ਬੰਦੇ ਨੇ ਕਿਸੇ ਮੁੱਖ ਮੰਤਰੀ ਨੇ ਕਿਸੇ ਮੰਤਰੀ ਨੇ ਇਸ ਗੱਲ ਨੂੰ ਲੈ ਕੇ ਲੋਕਾਂ ਨੂੰ ਗਾਹ ਕੀਤਾ ਜਾਂ ਇਹ ਕਿਹਾ ਸਕੂਲਾਂ ਨੂੰ ਵੀ ਭਾਈ ਨਹੀਂ ਸਿੱਖਿਆ ਸੂਬੇ ਦਾ ਵਿਸ਼ਾ ਸਿੱਖਿਆ ਸਾਡਾ ਅਧਿਕਾਰ ਖੇਤਰ ਚ ਆਉਣਾ ਸਿੱਖਿਆ ਸਾਡੀ ਹੈ ਸਾਡੇ ਅਧਿਕਾਰ ਖੇਤਰ ਚ ਆਉਂਦੀ ਹੈ ਪੰਜਾਬ ਸਰਕਾਰ ਦੀ ਅਸੀਂ ਇਹ ਆਪਾਰ ਆਈਡੀ ਪੰਜਾਬ ਦੇ ਵਿੱਚ ਨਹੀਂ ਬਣਦੇ ਨਹੀਂ ਸੈਂਟਰ ਦੀ ਸਕੀਮ ਹੈ ਸੈਂਟਰ ਸਿੱਧੇ ਰੂਪ ਦੇ ਵਿੱਚ ਰਾਜਾਂ ਦੇ ਹੱਕਾਂ ਦੇ ਉੱਤੇ ਡਾਕੇ ਕਿਵੇਂ ਮਾਰਨੇ ਆ ਕਿਵੇਂ ਜਿਹੜਾ ਆਪਾਂ ਫੈਡਰਲ ਢਾਂਚੇ ਦੀ ਗੱਲ ਕਰਦੇ ਆ ਰਾਜਾਂ ਦੇ ਅਧਿਕਾਰਾਂ ਦੀ ਗੱਲ ਕਰਦੇ ਆ ਕਿਵੇਂ ਸੈਂਟਰ ਜਿਹੜਾ ਕੇਂਦਰੀਕਰਨ ਕਰ ਰਿਹਾ ਸਾਰੀਆਂ ਸ਼ਕਤੀਆਂ ਦਾ ਸਾਰੇ ਹੱਕ ਖੋ ਕੇ ਸੂਬਿਆਂ ਕੋਲ ਆਪਣੇ ਹਵਾਲੇ ਕਰ ਰਿਹਾ ਉਹ ਜਿਵੇਂ ਨਵੀਂ ਐਜੂਕੇਸ਼ਨ ਪਾਲਿਸੀ ਆਈ ਆਈ ਆ ਜਿਹੜੀ ਨਵੀਂ ਆ ਹੁਣ ਜਿਹੜੇ ਕਾਲੇ ਕਾਨੂੰਨ ਆਪਾਂ ਪਿੰਟਦੇ ਸੀਗੇ ਨਾ ਬੀਚਾ ਬੱਚ 12-13 ਮਹੀਨੇ ਬਹਿ ਕੇ 700 ਬੰਦਾ ਮਰਵਾ ਕੇ ਰੱਦ ਕਰਾ ਕੇ ਅਗਲੇ ਨੇ ਉਹ ਖੇਤੀ ਵਾਲਾ ਜਿਹੜਾ ਖੜਾ ਸੀਗਾ ਨੀਤੀ ਵਾਲਾ ਉਹ ਲਿਆ ਕੇ ਇੱਥੇ ਲਾਦਦਾ ਇਹਨਾਂ ਦੇ ਉੱਤੇ ਆ ਸੂਬਿਆਂ ਨੂੰ ਭੇਜਤਾ ਵੀ ਕਰੋ ਲਾਗੂ ਇਹਨੂੰ ਲਾਗੂ ਕਰਨ ਦਾ ਕਹਤਾ ਇਹ ਨਹੀਂ ਵੀ ਵਿਚਾਰੋ ਵੀ ਲਾਗੂ ਕਰੋ ਉਹਤੇ ਵੀ ਚੁੱਪ ਨੇ ਕਿ ਮੁੱਖ ਮੰਤਰੀ ਦਾ ਬਿਆਨ ਆਇਆ ਕਿਸੇ ਛੋਲੇ ਖੇਤੀਬਾੜੀ ਮੰਤਰੀ ਦਾ ਬਿਆਨ ਆਇਆ ਵੀ ਆ ਜਿਹੜੀ ਨਵੀਂ ਖੇਤੀ ਨੀਤੀ ਆਈ ਆ ਖੜਾ ਭੇਜਿਆ ਗਿਆ ਸੈਂਟਰ ਵੱਲੋਂ ਪੰਜਾਬ ਦੇ ਕੋਲੇ ਸੂਬਿਆਂ ਦੇ ਕੋਲੇ ਕਿੰਨਾ ਖਤਰਨਾਕ ਆ ਕਿਸਾਨਾਂ ਵਾਲੀ ਮਜ਼ਦੂਰਾਂ ਲਈ ਲੋਕਾਂ ਲਈ ਕਿੰਨਾ ਖਤਰਨਾਕ ਹੈ ਨਹੀਂ ਉੱਥੇ ਵੀ ਗੋਡੇ ਟਿਕ ਗਿਆ ਵੀ ਕੋਈ ਗੱਲ ਨਹੀਂ ਕਰਦੇ ਉਹਨਾਂ ਨੂੰ ਆਹੀ ਆ ਪਾ ਆਰਡੀ ਦੇ ਵਿੱਚ ਆਹੀ ਨਵੀਂ ਐਜੂਕੇਸ਼ਨ ਪਾਲਿਸੀ ਦੇ ਵਿੱਚ ਜਿਨ੍ਹਾਂ ਸਾਡੇ ਹੱਕਾਂ ਦੇ ਉੱਤੇ ਸੈਂਟਰ ਡਾਕੇ ਮਾਰ ਰਿਹਾ ਕੇਂਦਰ ਲਗਾਤਾਰ ਦੱਬ ਰਿਹਾ ਸੂਬਿਆਂ ਨੂੰ ਉਹਦੇ ਲਈ ਇਹ ਸਾਰੇ ਭਰਾਵੋ ਚੁੱਪ ਨੇ ਸਾਡੇ ਬੁੱਧੀਜੀਵੀ ਗਿਆਨੀਆਂ ਦਾ ਬੁੱਧੀ ਨੂੰ ਕੀੜਾ ਹੀ ਖਾ ਗਿਆ ਯਾਰ ਆ ਵਿਦਵਾਨ ਸਾਡੇ ਕਿੱਧਰ ਮਰ ਮੁਰ ਗਏ ਆ ਫਿਰ ਤੁਸੀਂ ਕਹੋਗੇ ਐਂ ਬੋਲਦਾ ਹੈ ਇਹ ਇਹ ਤੁਹਾਡਾ ਫਰਜ਼ ਨਹੀਂ ਹੈਗਾ ਯਾਰ ਵੀ ਇੰਨਾ ਕੁਝ ਹੋਈ ਜਾਂਦਾ ਆ ਕੁਝ ਪੰਜਾਬ ਨਾਲ ਵਾਪਰ ਰਿਹਾ ਤੂੰ ਚੁੱਪ ਕਰੇ ਬੈਠਿਓ ਕਾਹਦੇ ਬੁੱਧੀਜੀਵੀ ਆ ਫਿਰ ਤੂੰ ਕਾਹਦੇ ਵਿਦਵਾਨ ਹੋ ਕਿਹੜੇ ਸਿਆਣੇ ਆ ਤੁਸੀਂ ਬਈ ਉਹ ਅਸੀਂ ਬੁੱਧੀਜੀਵੀ ਹੁੰਨੇ ਆ ਅਸੀਂ ਵਿਦਵਾਨ ਹੁੰਨੇ ਆ ਅਸੀਂ ਐਂ ਕਰਦੇ ਆ ਅਸੀਂ ਬਾਹ ਕਰਦੇ ਆ ਸੋਡਾ ਫਰਜ ਆ ਜਦੋਂ ਗੂੰਗੀ ਬੋਲੀ ਅੰਨੀ ਹੋ ਚੁੱਕੀ ਸਰਕਾਰ ਐ ਇਹ ਗਦਾਰ ਹੋ ਚੁੱਕੇ ਆ ਲੀਡਰਸ਼ਿਪ ਪੰਜਾਬ ਦੇ ਗਦਾਰ ਬਣ ਕੇ ਪੰਜਾਬ ਨੂੰ ਮਾਰਨ ਤੇ ਤੁਰਪੇ ਸੋਡਾ ਫਰਜ ਨਾਲ ਤੂੰ ਹੀ ਬੋਲਣਾ ਸੀਗਾ ਤੂੰ ਚੱਪੋਂ ਪਰ ਕੋਈ ਪਰਵਾਹ ਨਹੀਂ ਸੋ ਮੈਂ ਬੇਨਤੀ ਕਰਦਾ ਪੰਜਾਬ ਦੇ ਲੋਕੋ ਸਾਨੂੰ ਹੱਥ ਬੰਨ ਕੇ ਬੇਨਤੀ ਆ ਹੱਥ ਬੰਨ ਕੇ ਬੇਨਤੀਓ ਅਕਲ ਦਾ ਖਾਨਾ ਖੋਲ ਲੋ ਏ ਮਾਰਾ ਮੋਟਾ ਸੋਚ ਲਿਆ ਕਰੋ ਅੱਖਾਂ ਮੀਚ ਕੇ ਇੰਨੇ ਹੋ ਕੇ ਤੁਰ ਪੈਣਿਆ ਮੰਗਰ ਜਿਹੜਾ ਬੰਦਾ ਕੋਈ ਕਹਿੰਦਾ ਉਹਦੇ ਮਗਰ ਲੱਗ ਜੰਨੇ ਲਾਈ ਲੱਗ ਬਣ ਕੇ ਸਾਡਾ ਕੋਈ ਫਰਜ਼ ਨਹੀਂ ਵੀ ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਕਿਹੜੀ ਦੇਣੀ ਆ ਕਿਹੜੀ ਬੋਲੀ ਪੜਾਉਣੀ ਆ ਕਿਹੜਾ ਇਤਿਹਾਸ ਪੜਾਉਣਾ ਹੈ ਕਿਹੜਾ ਸਾਇੰਸ ਪੜਾਉਣਾ ਹੈ ਕੋਈ ਸਾਡਾ ਫਰਜ਼ ਨਹੀਂ ਬਣਦਾ ਯਾਰ ਰੋਜ਼ ਕਲਪਦੇ ਆ ਰੋਜ਼ ਕਲਪਦੇ ਆ ਆ ਤੰਦਰਾ ਤਾਂ ਹੋ ਗਿਆ ਸੁੱਤੇ ਨਹੀਂ ਖਨੌਰੀ ਹੁੰਨੇ ਬਾਰਡਰ ਤੇ ਕਰਾਂ ਜੇ ਬੈਠੇ ਰਜਾਂਗਾਂ 'ਚ ਕਮੈਂਟ ਕਰੀਏ ਨੂੰ ਬਈ ਬਹੁਤ ਵਧੀਆ ਚੱਕਦੇ ਆਂਗੇ ਫੱਟੇ ਤੇਰੇ ਨਾਲ ਐ ਰਜਾਂਗਾਂ 'ਚ ਬੈਠੇ ਫੱਟੇ ਚੱਕੀ ਜਾਓਂਗੇ ਆਹ ਡੱਲੇ ਵਾਲ ਨੂੰ ਅਗਲੇ ਨੇ ਫੋਰਸ ਲਾ ਦੀ ਚਾਰ ਸਪਰੇ ਚੱਕ ਲੈ ਜਾਣ ਦੀ ਤਿਆਰੀ ਐ ਬੈਠੇ ਰੋ ਘਰੇ 'ਚ ਚੱਕ ਕੇ ਲੈ ਕੇ ਮੁਰਖੇ ਕਰੋ ਯਾਰ ਬਹੁਤ ਮਾੜਾ ਹੋਇਆ ਜਦ ਇਹ ਮਰ ਗਿਆ ਉਹਦੇ ਪੋਹ ਤੇ ਆ ਜਾਓ ਵਿੱਕੀ ਜਾਂਦੇ ਹੋ ਵੀ ਕੋਈ ਗਾਲ ਨਹੀਂ ਕਿੱਧੇ ਮਰੂਗਾ ਨਾਲ ਥੋੜੀ ਘੜਨਾ ਸੀ ਬੰਦਾ ਤਿਲ ਤਲ ਮਰ ਰਿਹਾ ਹੋਵੇ ਯਾਰ ਤਿਲ ਤਲ ਮਰ ਰਿਹਾ ਹੋਵੇ ਬੰਦਾ ਪਲ ਪਲ ਮਰ ਰਿਹਾ ਹੋਵੇ ਕਿਵੇਂ ਐਸੇ ਸਿਸਕਾ ਉਹਦੀ ਬੰਦੇ ਦੀ ਯਾਰ ਜਾਨ ਨਿਕਲਦੀ ਆ ਯਾਰ ਕਿਹੜੇ ਤੁਸੀਂ ਪੰਜਾਬੀ ਆ ਫਿਰ ਮੈਨੂੰ ਤਾਂ ਕਹੋਗੇ ਤੁਸੀਂ ਲਹਨਤਾ ਪਾਉਂਦਾ ਤੁਹਾਨੂੰ ਹਲੇ ਵੀ ਕਰਾਂ ਜੀ ਯਾਰ ਗਿਲੀ ਲੜਾਈ ਐ ਆ ਚੜ ਕੇ ਆ ਗਏ ਨੀਤੀ ਖੜਾ ਲੈ ਕੇ ਅਗਲਾ ਨਵੇਂ ਲਿਆਏ ਉਹੀ ਕਾਲੇ ਕਾਨੂੰਨ ਕਿਹੜੀਆਂ ਛੋਡੀਆਂ ਜ਼ਮੀਨਾਂ ਕਿਹੜੀਆਂ ਐਮਐਸਪੀਆਂ ਕਿਹੜੇ ਛੋੜੇ ਰੋਜ਼ਗਾਰ ਕਿਹੜੀਆਂ ਦੁਕਾਨਾਂ ਛੋਡੀਆਂ ਅਜਿਹੇ ਦੁਕਾਨਦਾਰ ਬੈਠਿਆ ਬਜ਼ਾਰਾਂ ਚ ਡੱਬਣਗੇ ਸਾਰੇ ਕੱਲ ਫੇਡਾ ਕੇ ਹੋਣਗੇ ਦੁਕਾਨਾਂ ਨੂੰ ਦੱਬ ਹੀ ਲਿਆ ਆ ਖੋਲੇ ਵੱਡੇ ਵੱਡੇ ਮਾਲ ਖਤਮ ਕਰ ਦਿੱਤਿਆਂ ਦੁਕਾਨਾਂ ਵੀ ਬਾਜ਼ਾਰ ਖਤਮ ਕਰਤੇ ਤੋ ਮੈਂ ਬੇਨਤੀ ਕਰਦਾ ਹੱਥ ਬੰਨ ਕੇ ਮੇਰੀ ਆ ਧਿਆਨ ਨਾਲ ਗੱਲ ਸੁਣ ਲਿਓ ਆਪਾਰ ਆਈਡੀ ਵਾਲੀ ਮੈਂ ਬਾਰ ਬਾਰ ਬੇਨਤੀ ਕਰਦਾ ਵੀ ਇਹਨੂੰ ਬਾਰ ਬਾਰ ਸਾਂਝਾ ਕਰ ਦਿਓ ਕੋਈ ਵੀ ਸਕੂਲ ਸੋਡੇ ਕੋਲੋਂ ਜਬਰੀ ਸੋਡੇ ਜਵਾਗ ਦਾ ਆਧਾਰ ਕਾਰਡ ਮੰਗਦਾ ਕੋਈ ਪੈਨ ਕਾਰਡ ਮੰਗਦਾ ਕੋਈ ਜਬਰੀ ਫਾਰਮ ਭਰਦਾ ਮੈਡੀਕਲ ਨਾਲ ਮੈਨੂੰ ਜਿੱਥੇ ਮਰਜ਼ੀ ਸੱਦ ਲਓ ਫਿਰ ਮੈਂ ਕੱਢੂ ਨਾ ਕਿ ਕੀੜੇ ਜਿਹੜੇ ਇਹਨਾਂ ਦੇ ਦਿਮਾਗ ਸਕੂਲਾਂ ਵਾਲੇ ਦੇ ਬਣੇ ਆ ਤੇ ਇਹਨਾਂ ਨੂੰ ਇੱਕੋ ਗੱਲ ਪੁੱਛੋ ਇਹਨਾਂ ਨਾਲ ਬੱਚੋ ਸਾਨੂੰ ਕੋਈ ਵੀ ਸਿੱਖਿਆ ਮੰਤਰਾਲੇ ਵੱਲੋਂ ਕੋਈ ਲਿਖਤੀ ਦਿਖਾ ਦਿਓ ਵੀ ਤੁਸੀਂ ਜਬਰੀ ਸਾਡਾ ਇਹ ਬਣਾ ਸਕਦੇ ਹੋ ਜਵਾਕ ਦਾ ਛੋਡੀ ਸਹਿਮਤੀ ਬਿਨਾ ਕੋ ਨਹੀਂ ਬਣਦਾ ਤੇ ਆਪਾਂ ਬਣਾਉਣਾ ਨਹੀਂ ਬਾਈ ਛੋਡੀ ਸਾਰੀ ਜਾਣਕਾਰੀ ਇਕੱਤਰ ਕੀਤੀ ਉਹ ਛੋਡੇ ਜਵਾਕਾਂ ਨੂੰ ਵੀ ਨਹੀਂ ਬਖਸ਼ਦੇ ਛੋੜਾ ਜੋੜੀ ਦਿੱਤਾ ਸਾਰਾ ਲਿੰਕ ਹੀ ਕਰਤੇ ਸਾਰੇ ਆਧਾਰ ਕਾਰਡ ਪੈਨ ਕਾਰਡ ਵੋਟ ਕਾਰਡ ਸੋ ਲਿੰਕ ਕਰਤਾ ਉਹ ਜਾਣਕਾਰੀ ਇਕੱਠੀ ਕਰ ਹੀ ਰਹੇ ਐ ਛੋਡੇ ਜੇ ਜਵਾਕ ਜੰਮਿਆ 2.5 ਸਾਲ ਦਾ ਉਹ ਪੜਨ ਵੀ ਨਹੀਂ ਲੱਗਿਆ ਇਹਦੇ ਪਹਿਲੀ ਕੱਚੀ ਚ ਬੈਠਣ ਜਾਂਦਾ ਉਹਦਾ ਵੀ ਡਾਟਾ ਇਕੱਠਾ ਕਰ ਰਹੇ ਨੇ ਸੋ ਮੇਰਾ ਵੀਰੇ ਨੂੰ ਬਾਤ ਤੋਂ ਬਾਤ ਅੱਗੇ ਪਚਾ ਦਿਓ ਭਰਾ ਬਣ ਕੇ ਤੁਹਾਨੂੰ ਬੇਨਤੀ ਆ ਇਹ ਅਕਲ ਮਾਰੀ ਮੋਟੀ ਆਪਣਾ ਖਾਣਾ ਖੋਲ ਕੇ ਰੱਖੋ ਦਿਮਾਗ ਖੋਲ ਕੇ ਰੱਖੋ ਏ ਤੁਹਾਡੀਆਂ ਨਸਲਾਂ ਤਬਾਹ ਹੋ ਜਾਣਗੀਆਂ ਨਸਲਾਂ ਤਬਾਹ ਹੋ ਜਾਣਗੀਆਂ ਸੋਚ ਲਓ ਇਹ ਗੱਲਾਂ ਨੂੰ ਕਿਉਂ ਅਸੀਂ ਆਪਣੀਆਂ ਨਸਲਾਂ ਦੇ ਬੈਰੀ ਬਣੇ ਆ ਯਾਰ ਅੱਜ ਮੇਰਾ ਮਿੱਤਰਾ ਮੁੰਡਾ ਜਿਸ ਕਰਨ ইংল্যান্ড ਤੋਂ ਫੋਨ ਕਰਨ ਲੱਗਿਆ ਕਹਿੰਦਾ ਮੈਂ ਕਿਹਾ ਪਿੰਡ ਮੁੰਡਿਆਂ ਨੂੰ ਵੀ ਚਲੋ ਭਾਈ ਮੈਂ ਖਰਚਾ ਭੇਜਦਾ ਚਲੋ ਉੱਥੇ ਪਹੁੰਚੋ ਬਾਰਡਰ ਤੇ ਕਹਿੰਦਾ ਇੱਕ ਲਾਨਤੀ ਨੇ ਪਤਾ ਕੀ ਕਿਹਾ ਕਾ ਡੱਲੇ ਵਾਲੇ ਕੋਲ 20 ਕਿੱਲੇ ਜ਼ਮੀਨ ਹੈ ਕੈਂਸਰ ਦਾ ਮਰੀਜ਼ ਸੀਗਾ ਇਹਦਾ ਮਰਨ ਵਾਰ ਤੇ ਬੈਠ ਗਿਆ ਵੀ ਜੇ ਮੈਂ ਮਰ ਜੂਗਾ ਮੇਰੇ ਮੁੰਡੇ ਨੂੰ ਨੌਕਰੀ ਮਿਲ ਜੂ ਬੰਦੇ ਦੀ ਇਹਦਾ ਲਹਾਂਤੀਆਂ ਦੀ ਸੋਚ ਦੇਖ ਲੋ ਲੋਕਾਂ ਦੀ ਵਿੱਚ ਕੇਈ ਸੋਚ ਹੋਈ ਖੜੀ ਸਾਡੀ ਕੋਈ ਸਾਡੀ ਖਾਤਰ ਮਰ ਰਿਹਾ ਅਸੀਂ ਹਾਲੇ ਵੀ ਧੜੇ ਪਾਲੀ ਜਾਂਦੇ ਹਾਂ ਹਾਲੇ ਵੀ ਅਸੀਂ ਦਿਮਾਗ ਦੇ ਵਿੱਚ ਉਹੀ ਪਤਾ ਨਹੀਂ ਕਿਹੜੀਆਂ ਕੀ ਲਈ ਫਿਰਦੇ ਗੰਦੀ ਮਾਨਸਿਕਤਾ ਸਾਡੀ ਦੇਖ ਲੋ ਸੋ ਭਾਈਆ ਗੱਲ ਮੇਰੀ ਧਿਆਨ ਨਾਲ ਕੱਲੇ ਕੱਲੇ ਘਰ ਤੱਕ ਪਹੁੰਚਾ ਦਿਓ ਮੇਰਾ ਵੀਰ ਜਿਹੜੀ ਆਪਾਂ ਆਰ ਆਈਡੀ ਬਣਾਉਣ ਦੀ ਖਾਤਰ ਤੁਹਾਡੇ ਸਕੂਲਾਂ ਵਾਲੇ ਆਧਾਰ ਕਾਰਡ ਬੱਚਿਆਂ ਦੇ ਮੰਗਦੇ ਕਿਸੇ ਸਕੂਲ ਨੂੰ ਕੋਈ ਆਧਾਰ ਕਾਰਡ ਕੋਈ ਪਿੰਨ ਕਾਰਡ ਕੋਈ ਆਈਡੀ ਨਹੀਂ ਦੇਣੀ ਕੋਈ ਆਪਾਂ ਆਰ ਆਈਡੀ ਨਹੀਂ ਬਣਾਉਣੀ ਇਹ ਸਿੱਧਾ ਸਾਡੇ ਹੱਕਾਂ ਦੇ ਉੱਤੇ ਡਾਕਾ ਆਬੀਏ ਸਾਡੇ ਜਿਵਾਕਾਂ ਦੀ ਸਾਰੀ ਇਹ ਜਿਹੜੀ ਗੁਪਤ ਜਾਣਕਾਰੀ ਹੈ ਸਾਰਾ ਰਿਕਾਰਡ ਡਾਟਾ ਇਕੱਠਾ ਕਰ ਰਹੇ ਨੇ ਇਹ ਆਪਾਂ ਨਹੀਂ ਦੇਣਾ ਇਹ ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਖਤਰਨਾਕ ਹੋਣਾ ਹੈ ਕੰਮ ਮੇਰੀ ਗੱਲ ਯਾਦ ਰੱਖਿਓ ਤੁਸੀਂ ਕਹੋਗੇ ਇਹਦਾ ਕੀ ਹੋਣਾ ਅੱਗੇ ਹੋਇਆ ਸਾਡੇ ਨਾਲ ਫਿਰ ਕੋਰੋਨਾ ਵਾਲੀ ਗੱਲ ਮੈਂ ਸੁਣਾ ਕੇ ਹਟਿਆ ਤੇ ਇਹ ਮਿਸਟਰੀ ਵੱਲੋਂ ਵੀ ਆ ਵੀ ਕੋਈ ਜ਼ਬਰਦਸਤੀ ਨਹੀਂ ਕਿਸੇ ਦਾ ਬਣਾਇਆ ਜੋ ਜੇ ਸਹਿਮਤਾ ਬਣਾ ਦੋ ਤਾਂ ਨਹੀਂ ਤਾਂ ਠੀਕ ਹੈ ਤੇ ਦੂਜਾ ਜਿਹੜਾ ਆਪਾਂ ਕਰ ਰਹੇ ਹਾਂ ਕਿ ਸਾਡੇ ਹੱਕਾਂ ਦੇ ਉੱਤੇ ਸਟੇਟ ਦੇ ਹੱਕਾਂ ਦੇ ਉੱਤੇ ਕਿੰਨਾ ਵੱਡਾ ਡਾਕਾ ਸੈਂਟਰ ਮਾਰ ਰਿਹਾ ਹੈ ਉਹਦੇ ਬਾਰੇ ਵੀ ਸਾਨੂੰ ਯਾਰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਬੋਲਣਾ ਚਾਹੀਦਾ ਇਹਨਾਂ ਗੱਲਾਂ ਉੱਤੇ ਸੋ ਇਹਨਾਂ ਨੂੰ ਬੱਦ ਤੋਂ ਬੱਦ ਸਾਂਝਾ ਕਰ ਦੋ ਮੈਂ ਫੇਰ ਕਹਿੰਦਾ ਮੇਰਾ ਵੀਰ ਇਕੱਲੇ ਇਕੱਲੇ ਘਰ ਤੱਕ ਮੇਰੀ ਗੱਲ ਭਰਾ ਬਣ ਕੇ ਪਹੁੰਚਾ ਦਿਓ ਕਿਉਂਕਿ ਬਹੁਤ ਜ਼ਰੂਰੀ ਹੈ ਮੇਰੀਆਂ ਖਾਸ ਤੌਰ ਤੇ ਭੈਣਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਦੇ ਬੱਚੇ ਛੋਟੇ ਛੋਟੇ ਸਕੂਲਾਂ ਦੇ ਆਮ ਤੌਰ ਤੇ ਜਵਾਗ ਦੀ ਮਾਂ ਨੂੰ ਫੋਨ ਕਰਦੇ ਆ। ਤਾਂ ਤੁਸੀਂ ਚੱਕ ਕੇ ਠਾ ਫੜਾ ਦਿੰਨੇ ਆ। ਪਤਾ ਨਹੀਂ ਕੀ ਸਮਝੀ ਬੈਠਾ ਸਕੂਲ ਵਾਲੇ ਨੂੰ। ਨਾ ਪੁੱਛਣ ਨਾ ਦੱਸਣ। ਬਸ ਸਕੂਲ ਨੇ ਮੰਗਾ ਜੀ ਕੋਈ ਗੱਲ ਨਹੀਂ। ਸਕੂਲ ਵਾਲੇ ਕੀ ਕਰੀ ਜਾਂਦੇ ਸਾਨੂੰ ਐਵੇਂ ਨਹੀਂ ਪਰਹਾਣ ਜਵਾਕਾਂ ਨਾਲ। ਕਿਵੇਂ ਖੇਡੀ ਜਾਂਦੇ ਆ ਉਹ। ਤਨਵਾਜ ਜਾਂਦੇ ਰਹੋ। ਅਮਲ ਕਰ ਲਿਆ ਕਰੋ। ਅਮਲਾਂ ਬਿਨਾਂ ਨਹੀਂ ਨਿਵੇੜੇ ਹੋਣੇ। ਗੱਲ ਜਾ ਕੇ ਅਮਲਾਂ ਦੇ ਮੁੱਕਣੀ ਆ। ਗੱਲ ਖੜ ਜਾ ਕਰੋ ਗੱਲ ਦੇ ਉੱਤੇ। ਇਹਨੂੰ ਸੰਭਾਧਿਆ ਕਰ ਦਿਓ ਵਾਦ ਤੋਂ ਬਾਅਦ। ਆ ਗੱਲ ਮੇਰੀ ਪਹੁੰਚ ਆ ਦੋ ਸੋ ਪੂਰੇ ਪੰਜਾਬ ਦੇ ਵਿੱਚ।